Hallelujah, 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 hallelujah. ਧੰਨਵਾਦ, ਤਾਰੀਫ ਖੁਦਾ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਮਹਾਨ ਖੁਦਾ, ਮਹਾਨ ਪਰਮੇਸ਼ਰ, ਅਨੁਗ੍ਰਹਕਾਰੀ, ਜਲਾਲੀ, ਸਾਮਰਥੀ, ਸਾਮਰਥ ਦੇ ਭਰੇ ਪਵਿੱਤਰ ਪਰਮੇਸ਼ਰ, ਪਰਮ ਪ੍ਰਧਾਨ, ਪਰਮ ਪ੍ਰਤਾਪੀ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ, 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 ਧੰਨਵਾਦ ਮੇਰੇ ਜ਼ਿੰਦਾ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ। ਧਰਤੀ ਆਕਾਸ਼ ਦੇ ਮਾਲਿਕ, ਸਿਰਜਣਹਾਰ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੇ ਸਾਨੂੰ ਦਾ ਦਿਨ ਦਿਖਾਇਆ, ਅਨੇਕਾਂ ਪ੍ਰਕਾਰ ਦੇ ਦੁੱਖਾਂ, ਤਕਲੀਫਾਂ, ਰੋਗਾਂ, ਬਿਮਾਰੀਆਂ ਤੋਂ ਬਚਾ ਕੇ ਸਾਨੂੰ ਜਿਉਂਦਾ ਧਰਤੀ ਤੇ ਰੱਖਿਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਸੰਭਾਲਿਆ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇੱਕ ਵਾਰ ਫਿਰ ਡਰਦੇ ਕੰਬਦੇ ਤੁਹਾਡੇ ਪਾਕ ਪਵਿੱਤਰ ਹਜ਼ੂਰੀ ਚ ਆਪਣੇ ਸਿਰਾਂ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਹਾਂ ਖੁਦਾ। ਸਾਨੂੰ ਆਪਣੇ ਹਜ਼ੂਰੀ ਸਵੀਕਾਰ ਕਰੋ ਖੁਦਾ, ਆਪਣੇ ਦਾਸ ਦੀ ਗੱਲ ਨੂੰ ਆਪਣੇ ਲਹੂ ਦੇ ਨਾਲ ਮਸਹ ਕਰੋ ਤੇ ਪ੍ਰਾਰਥਨਾ ਸਾਡੇ ਮੂੰਹ ਦੇ ਵਿੱਚ ਭਰ ਦੇ ਖੁਦਾ। ਜੇ ਦੀ ਸਾਨੂੰ ਜ਼ਰੂਰਤ ਹੈ ਖੁਦਾ, ਨਵੇਂ ਨਵੇਂ ਸ਼ਬਦਾਂ ਦੁਆਰਾ, ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿਖਾਣੀ ਖੁਦਾ। ਇਸ ਦੁਆ ਪ੍ਰਾਰਥਨਾ ਦੇ ਵਿੱਚ ਜੋ ਵੀ ਅੰਧਕਾਰ ਦੀ ਸ਼ਕਤੀ, ਦੁਨਿਆਵੀ ਸੋਚ ਵਿਚਾਰ ਸਾਨੂੰ ਭੁਲਾਣ ਵਿੱਚ ਪਾਉਣਾ ਚਾਹੁੰਦੀ ਹੈ, ਡਿਸਟਰਬ ਕਰਨਾ ਚਾਹੁੰਦੀ ਹੈ ਖੁਦਾ, ਉਹਨਾਂ ਸਾਰੇ ਅੰਧਕਾਰ ਦੀ ਸ਼ਕਤੀਆਂ, ਦੁਨਿਆਵੀ ਸੋਚਾਂ ਵਿਚਾਰਾਂ ਨੂੰ ਯੀਸ਼ੂ ਤੇਰੇ ਸਾਮਰਥੀ ਨਾਂ ਦੇ ਵਿੱਚ ਡਾਂਟਦਾ ਖੁਦਾ, ਇਸ ਜਗ੍ਹਾ ਨੂੰ ਛੱਡ ਕੇ ਚਲੇ ਜਾਣ, ਤਾਂ ਜੋ ਅਸੀਂ ਇੱਕ ਮਨ ਇੱਕ ਤਨ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੇ, ਤੁਹਾਡੇ ਨਾਂ ਨੂੰ ਧੰਨਵਾਦ ਦਾ ਬਲੀਦਾਨ ਦੇ ਸਕੇ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਪਿਛਲੇ ਸਮੇਂ ਸਾਨੂੰ ਸੰਭਾਲਿਆ ਖੁਦਾ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਸੰਭਾਲਿਆ ਖੁਦਾ, ਆਪਣੇ ਖੰਭਾਂ ਦੀ ਛਾਂ ਹੇਠ ਰੱਖਿਆ, ਆਪਣੇ ਹੱਥਾਂ ਦੇ ਵਿੱਚ ਉਠਾਇਆ, ਆਪਣੇ ਸਵਰਗੀ ਦੂਤਾਂ ਦੀ ਵਾੜ ਲਾ ਕੇ ਰੱਖੀ, ਸਭੇ ਜ਼ਰੂਰਤਾਂ ਨੂੰ ਪੂਰਾ ਕੀਤਾ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸੱਚਮੁੱਚ ਖੁਦਾ, ਤੁਹਾਡੇ ਵਚਨ 'ਚ ਲਿਖਿਆ ਹੈ ਕਿ ਯਹੋਵਾ ਦੀ ਦਇਆ ਹਮੇਸ਼ਾ ਧਰਮੀ ਨੂੰ ਘੇਰੇ ਰੱਖੇਗੀ। ਖੁਦਾ, ਤੇਰੀ ਦਇਆ ਨੇ ਸਾਨੂੰ ਘੇਰੇ ਰੱਖਿਆ ਖੁਦਾ, ਤੇਰੀ ਦਇਆ ਦੇ ਕਾਰਨ ਅਸੀਂ ਜਿਉਂਦੇ ਹਾਂ ਖੁਦਾ। ਅਸੀਂ ਤੇਰੇ ਹਜ਼ੂਰੀ 'ਚ ਤੇਰੇ ਨਾਂ ਨੂੰ ਧੰਨਵਾਦ ਦਿੰਦੇ ਹਾਂ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਨਿਤ ਦਿਹਾੜੇ ਤੂੰ ਸਾਡਾ ਬੋਝ ਉਠਾਉਂਦਾ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮਹਾਨ ਸਰਬ ਸ਼ਕਤੀਮਾਨ ਸਰਵਵਿਆਪੀ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਵਚਨ 'ਚ ਲਿਖਿਆ ਹੈ ਕਿ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ, ਤੈਨੂੰ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਸੱਚਮੁੱਚ ਖੁਦਾ, ਤੂੰ ਸਾਡੀ ਆਵਾਜ਼ ਨੂੰ ਸੁਣਦਾ, ਉੱਤਰ ਦਿੰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਸਾਡੇ ਸਭੇ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਹੈ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ। ਦਇਆ ਦੇ ਸਾਗਰ, ਦਇਆ ਕਰਨ ਵਾਲੇ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਸੀਂ ਸਾਨੂੰ ਚੁਣਿਆ, ਸਾਨੂੰ ਠਹਿਰਾਇਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਸਾਨੂੰ ਸਭਨਾਂ ਨੂੰ ਇਸ ਮੀਟਿੰਗ ਦੇ ਵਿੱਚ ਇਕੱਠਿਆ ਕੀਤਾ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡੇ ਵਚਨ 'ਚ ਲਿਖਿਆ ਕਿ ਤੁਸੀਂ ਨਹੀਂ ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ, ਤੁਹਾਨੂੰ ਠਹਿਰਾਇਆ, ਤਾਂ ਜੋ ਤੁਸੀਂ ਫਲਦਾਰ ਹੋਵੋ ਤੇ ਤੁਹਾਡਾ ਫਲ ਕਾਇਮ ਰਹੇ, ਤੇ ਜੋ ਕੁਝ ਤੁਸੀਂ ਮੇਰੇ ਨਾਮ ਵਿੱਚ ਉਸ ਪਿਤਾ ਤੋਂ ਮੰਗੋ ਤੇ ਉਹ ਤੁਹਾਨੂੰ ਦੇਵੇ। ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਸਰਵ ਸ਼ਕਤੀਮਾਨ ਸਰਵਵਿਆਪੀ ਜ਼ਿੰਦਾ ਖੁਦਾ, ਤੇਰਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੀ ਦਇਆ ਦੇ ਲਈ ਖੁਦਾ ਜੋ ਤੂੰ ਸਾਡੇ ਤੇ ਕੀਤੀ ਖੁਦਾ, ਸਾਡੇ ਪਾਪੀ ਤੇ ਨਿਗਾਹ ਕੀਤੀ, ਸਾਨੂੰ ਆਪਣੇ ਹਜ਼ੂਰੀ ਸਵੀਕਾਰ ਕੀਤਾ ਖੁਦਾ, ਸਾਨੂੰ ਚੁਣਿਆ, ਸਾਨੂੰ ਠਹਿਰਾਇਆ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਪਵਿੱਤਰ, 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 ਪਵਿੱਤਰ ਖੁਦਾ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਜ਼ਿੰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮਹਾਨ ਸਾਮਰਥੀ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਸਾਨੂੰ ਚੁਣਿਆ ਖੁਦਾ, ਅਸੀਂ ਇਸ ਯੋਗ ਨਹੀਂ ਸੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਸੀਂ ਸਾਨੂੰ ਇਸ ਯੋਗ ਬਣਾਇਆ ਖੁਦਾ। ਤੂੰ ਰੂੜੀ ਤੋਂ ਚੁੱਕਦਾ, ਤਖਤ ਬਿਠਾਉਂਦਾ ਹੈ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਮੈਂ ਸੰਸਾਰ ਦੇ ਸਾਰੇ ਨਿਰਬਲਾਂ ਨੂੰ ਚੁਣਿਆ ਕਿ ਬੁੱਧਵਾਨਾਂ ਨੂੰ ਲੱਜਿਆਵਾਨ ਕਰਨ ਤੇ ਸਾਰੇ ਨਿਰਬੁੱਧਾਂ ਨੂੰ ਚੁਣਿਆ ਕਿ ਬੁੱਧਵਾਨਾਂ ਨੂੰ ਲੱਜਿਆਵਾਨ ਕਰਨ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੂੰ ਸਾਨੂੰ ਨਿਰਬਲਾਂ ਨੂੰ ਚੁਣਿਆ, ਸਾਨੂੰ ਨਿਰਬੁੱਧਾਂ ਨੂੰ ਚੁਣਿਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇ ਉਹ ਗਹਿਰੇ ਭੇਤ ਸਾਡੇ ਨਿਆਣੇ ਦੇ ਉੱਤੇ ਪ੍ਰਗਟ ਕੀਤੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੀ ਦਇਆ ਦੇ ਲਈ, ਤੇਰੀ ਕਿਰਪਾ ਦੇ ਲਈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡੇ ਵਚਨ 'ਚ ਲਿਖਿਆ ਕਿ ਹੇ ਸਾਰੇ ਥੱਕੇ ਤੇ ਭਾਰ ਹੇਠ ਦੱਬੇ ਲੋਕੋ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਜ਼- ਆਰਾਮ ਦਿਆਂਗਾ। ਤੂੰ ਸਾਨੂੰ ਆਰਾਮ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਸਾਡੇ ਥੱਕਿਆਂ ਨੂੰ ਆਰਾਮ ਦੇਣ ਵਾਲੇ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਿ ਖੁਦਾ, ਅਸੀਂ ਥੱਕ ਚੁੱਕੇ, ਹਾਰ ਚੁੱਕੇ, ਸਾਡਾ ਕੋਈ ਸਹਾਰਾ ਨਹੀਂ ਖੁਦਾ। ਜਿਹਦਾ ਕੋਈ ਨਹੀਂ ਹੁੰਦਾ, ਜਿਹਦਾ ਕੋਈ ਸਹਾਰਾ ਨਹੀਂ, ਜੋ ਸੰਸਾਰ ਦੇ ਤਿਆਗੇ ਹੋਏ ਨੇ, ਤੁੱਛ ਜਾਣੇ ਜਾਂਦੇ ਨੇ ਖੁਦਾ, ਤੂੰ ਉਹਨਾਂ ਨੂੰ ਚੁਣਦਾ ਹੈ ਖੁਦਾ, ਉਹਨਾਂ ਨੂੰ ਗਲ ਨਾਲ ਲਾਉਂਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਰ ਪ੍ਰਭੂ। ਤੂੰ ਧਰਮੀਆਂ ਨਹੀਂ ਬਲਕਿ ਪਾਪੀ ਨੂੰ ਬੁਲਾਉਣ ਦੇ ਲਈ ਆਇਆ ਖੁਦਾ। ਸਾਨੂੰ ਪਾਪੀ ਨੂੰ ਇਕੱਠਿਆ ਕੀਤਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਸਾਨੂੰ ਧਰਮੀ ਠਹਿਰਾਇਆ ਖੁਦਾ, ਆਪਣੇ ਲਹੂ ਤੋਂ ਧੋ ਕੇ ਸ਼ੁੱਧ ਕੀਤਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਕੋੜੇ ਖਾਣ ਦੇ ਨਾਲ ਅੱਜ ਚੰਗੇ ਕੀਤੇ ਖੁਦਾ, ਤੇਰੇ ਲਹੂ ਵਹਾਏ ਜਾਣ ਦੇ ਨਾਲ ਅੱਜ ਅਸੀਂ ਨਰੋਏ ਕੀਤੇ ਗਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਲਹੂ ਨੇ ਸਾਡੇ ਪਾਪਾਂ ਨੂੰ ਧੋਤਾ, ਸਾਨੂੰ ਸ਼ੁੱਧ ਕੀਤਾ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਦੁਆ ਕਰਦਾ ਖੁਦਾ, ਸਾਰੇ ਲਾਈਵ ਜੋ ਦੇਖ ਰਹੇ ਨੇ ਖੁਦਾ, ਸਭਨਾਂ ਦੇ ਉੱਪਰ ਤੇਰੀ ਕਿਰਪਾ, ਤੇਰੀ ਦਇਆ ਖੁਦਾ। ਇਸ ਹਫਤੇ ਦੇ ਲਈ ਇਹਨਾਂ ਦੇ ਪ੍ਰਾਰਥਨਾ ਕਰਦਾ ਖੁਦਾ, ਤੇਰੀ ਵੱਡੀ ਬਲੈਸਿੰਗ, ਤੇਰੀ ਵੱਡੀ ਕਿਰਪਾ ਇਹਨਾਂ ਦੇ ਜੀਵਨ ਦੇ ਉੱਤੇ ਹੁੰਦੀ ਰਹੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੀ ਵੱਡੀ ਬਲੈਸਿੰਗ ਠਹਿਰੇ ਖੁਦਾ, ਤੇਰਾ ਆਤਮਾ ਇਹਨਾਂ ਨੂੰ ਘੇਰੀ ਰੱਖੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੀ ਆਤਮਿਕ ਬੁੱਧ ਦੁਆਰਾ ਚਲਾਉਣਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕੋਈ ਵੈਰੀ ਦੀ ਤਾਕਤ ਇਹਨਾਂ ਦੇ ਵੱਸ ਨਾ ਕਰ ਸਕੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਚੁਣਦਾ, ਤੂੰ ਅਨੁਸ਼ਾਸਿਤ ਕਰਨ ਵਾਲਾ ਪਰਮੇਸ਼ਰ, ਇਹਨਾਂ ਨੂੰ ਅਨੁਸ਼ਾਸਿਤ ਕਰਨਾ ਖੁਦਾ, ਚੰਗੇ ਕੰਮਾਂ ਦੇ ਲਈ, ਆਪਣੇ ਵਚਨ ਦੇ ਲਈ, ਪ੍ਰਾਰਥਨਾ ਦੇ ਲਈ, ਆਤਮਿਕ ਜੀਵਨ ਦੇ ਲਈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੇਰਾ ਵਚਨ ਕਹਿੰਦਾ, ਤੇਰਾ ਦਾਸ ਪੌਲੁਸ ਕਹਿੰਦਾ ਕਿ ਅਪੋਲੋਸ ਨੇ ਲਾਇਆ, ਪੌਲੁਸ ਨੇ ਅਪੋਲੋਸ ਨੇ ਲਾਇਆ, ਪੌਲੁਸ ਨੇ ਸਿੰਜਿਆ, ਪਰ ਵਧਾਇਆ ਪਰਮੇਸ਼ਰ ਨੇ ਖੁਦਾ। ਚੁਣਿਆ ਠਹਿਰਾਇਆ ਤੁਸੀਂ ਖੁਦਾ, ਤੁਸੀਂ ਵਧਾਉਣ ਵਾਲੇ ਪਰਮੇਸ਼ਰ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੀ ਵੱਡੀ ਬਰਕਤ ਦੇ ਨਾਲ ਸਾਨੂੰ ਚਲਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਜ਼ਿੰਦਾ ਖੁਦਾ, ਜ਼ਿੰਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਓ ਰੇਸ਼ਾ ਬਾਰੇ ਬੇ ਸੰਦਲ ਲਬਾ ਕੜਾ ਲਬਾ ਰਿਬੀ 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 ਰਿਸ਼ਭ ਹੋ ਰੇਬੇ ਰੇਬੇ ਰੀ ਖਣੰਦ ਲਬਾ ਰਖੜ ਲਬਾ ਰੀ ਖੜਾ ਲਬਾ ਰੀ ਖੰਦ ਲਾ ਲਬਾ ਰੇਬੇ ਰਬਾ ਲਬਾ ਸ਼ੀਤਲ ਲਬਾ ਪਕੜਾ ਲਬਾ ਰਿਬੀ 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 ਰਿਬੀ। ਤੇਰਾ ਧੰਨਵਾਦ ਮੇਰੇ ਮਹਾਨ ਸਾਮਰਥੀ ਪਰਮੇਸ਼ਰ, ਸਾਮਰਥ ਦੇ ਭਰੇ ਪਵਿੱਤਰ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ, ਤੂੰ ਆਜ਼ਾਦੀ ਦੇਣ ਵਾਲਾ ਪਰਮੇਸ਼ਰ ਹੈ ਖੁਦਾ, ਕਿਉਂਕਿ ਤੁਹਾਡੇ ਵਚਨ ਚ ਲਿਖਿਆ ਕਿ ਆਜ਼ਾਦੀ ਲਈ ਮਸੀਹ ਨੇ ਤੁਹਾਨੂੰ ਆਜ਼ਾਦ ਕੀਤਾ। ਤੂੰ ਸਾਨੂੰ ਆਜ਼ਾਦੀ ਦਿੱਤੀ ਖੁਦਾ, ਦਿਨ ਵਾਰ ਦੇ ਉਸ ਵਹਿਮਾਂ ਭਰਮਾਂ ਤੋਂ ਖੁਦਾ, ਅੰਧਕਾਰ ਦੀ ਸ਼ਕਤੀਆਂ ਤੋਂ ਆਜ਼ਾਦੀ ਦਿੱਤੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ।
ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮਹਾਨ ਸਾਮਰਥੀ ਪਰਮੇਸ਼ਰ, ਸਾਮਰਥ ਦੇ ਭਰੇ ਖੁਦਾ, ਤੇਰੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਧੰਨਵਾਦ ਦਿੰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸੱਚਮੁੱਚ ਤੂੰ ਹੀ ਰਾਹ, ਤੂੰ ਹੀ ਸੱਚਾਈ, ਤੂੰ ਹੀ ਜੀਵਨ, ਜਿਉਣ ਦੀ ਧਾਰਾ ਤੁਹਾਡੇ ਤੋਂ ਨਿਕਲਣੇ ਤੇ ਸਰੀਰ ਤੋਂ ਮਾਰ ਕੇ ਆਤਮਾ ਦੇ ਵਿੱਚ ਜਵਾਲ ਦੇ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ, ਜੋ ਤੁਹਾਡੇ ਨਾਂ ਦੇ ਉੱਤੇ ਵਿਸ਼ਵਾਸ ਕਰਦਾ ਹੈ, ਲਿਖਤ ਦੇ ਅਨੁਸਾਰ ਅੰਮ੍ਰਿਤ ਜਲ ਦੀਆਂ ਨਦੀਆਂ ਉਸ ਦੇ ਅੰਦਰ ਅੰਦਰੋਂ ਵਗਣਗੀਆਂ ਤੇ ਉਹ ਕਦੇ ਮੌਤ ਨੂੰ ਨਾ ਚੱਖਣਗੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੂੰ ਸਦੀਪਕ ਜਿਉਣ ਦੇ ਕੇ ਚਲਾਉਂਦਾ ਖੁਦਾ। ਤੂੰ ਚਾਨਣ ਬਣ ਕੇ ਉਹਨਾਂ ਦੇ ਰਾਹਾਂ ਦੇ ਵਿੱਚ ਉਹਨਾਂ ਦੀ ਅਗਵਾਈ ਕਰਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਚਾਨਣ ਸਾਡੀ ਜ਼ਿੰਦਗੀ ਚ ਆ, ਸਾਨੂੰ ਰਾਹ ਦਿਖਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੇ ਵਚਨ ਦੇ ਦੁਆਰਾ ਸਾਨੂੰ ਸੰਪੂਰਨ ਤੇ ਸਿੱਧ ਬਣਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸਾਡਾ ਮਿਲਣਾ, ਇਹ ਪ੍ਰਾਰਥਨਾ ਇੱਕ ਵੱਡੀ ਬਲੇਸਿੰਗ ਦਾ ਕਾਰਨ ਬਣੇ ਖੁਦਾ। ਵੱਡੇ ਗਵਾਹੀਆਂ, ਵੱਡੇ ਅਨੋਇੰਟਿੰਗ ਨੂੰ ਲੈ ਕੇ ਆਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਵੱਡਾ ਮਸਹ ਇਹਨਾਂ ਦੇ ਕੰਮ ਕਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਮੰਗੋਗੇ ਤਾਂ ਤੁਹਾਨੂੰ ਦਿੱਤਾ ਜਾਏਗਾ, ਢੂੰਡੋਗੇ ਤਾਂ ਮਿਲੇਗਾ, ਖੜਕਾਓਗੇ ਤਾਂ ਤੁਹਾਡੇ ਲਈ ਖੋਲ੍ਹਿਆ ਜਾਏਗਾ। ਮੰਗਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਹਨਾਂ ਦੇ ਲਈ ਵੱਡੀ ਬਲੇਸਿੰਗ, ਵੱਡੇ ਅਭਿਸ਼ੇਕ ਨੂੰ ਮੰਗਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਵੱਡੀ ਗਵਾਹੀਆਂ ਦੇ ਨਾਲ ਆਉਣ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੇ ਭਵਨ 'ਚ ਤੇਰੇ ਨਾਂ ਦੀ ਮਹਿਮਾ ਕਰਨ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਸਾਡਾ ਅਯਾਲੀ ਪਰਮੇਸ਼ਰ ਹੈ। ਤੁਹਾਡਾ ਵਚਨ ਕਹਿੰਦਾ ਕਿ ਜੇ ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕੋਈ ਥੁੜ ਨਾ ਹੋਏਗੀ। ਉਹ ਮੈਨੂੰ ਹਰੇ ਹਰੇ ਘਾਹ ਦੇ ਜ਼ੋਹਾਂ 'ਚ ਬਿਠਾਉਂਦਾ ਹੈ, ਸੁਖਦਾਇਕ ਪਾਣੀ ਕੋਲ ਲੈ ਕੇ ਜਾਂਦਾ ਹੈ। ਉਹ ਮੇਰੀ ਜਾਨ 'ਚ ਜਾਨ ਪਾਉਂਦਾ ਹੈ। ਭਾਵੇਂ ਮੈਂ ਮੌਤ ਦੀ ਛਾਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ। ਤੂੰ ਜੋ ਮੇਰੇ ਸੰਗ ਹੈ, ਤੇਰੀ ਸੋਟੀ, ਤੇਰੀ ਲਾਠੀ ਮੈਨੂੰ ਤਸੱਲੀ ਦਿੰਦੀ ਹੈ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ, ਮੇਰਾ ਕਟੋਰਾ ਭਰਿਆ ਹੋਇਆ ਹੈ। ਤੇ ਸੱਚਮੁੱਚ ਦਇਆ ਤੇ ਸੱਚਾਈ ਜੀਵਨ ਭਰ ਮੇਰਾ ਪਿੱਛਾ ਕਰਨਗੇ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਤੁਹਾਡਾ ਧੰਨਵਾਦ ਕਰਦੇ ਖੁਦਾ। ਜੋ ਅਤਿ ਮਹਾਨ ਦੀ ਓਟ ਦੇ ਹੇਠ ਵਸਦਾ, ਉਹ ਸਰਬ ਸ਼ਕਤੀਮਾਨ ਦੇ ਸਾਏ ਦੇ ਹੇਠ ਟਿਕਾਣਾ ਪਾਏਗਾ। ਤੇ ਮੈਂ ਯਹੋਵਾ ਦੇ ਵਿਖੇ ਆਖਾਂਗਾ, ਉਹ ਮੇਰੀ ਪਨਾਹ, ਮੇਰਾ ਗੜ੍ਹ ਹੈ, ਮੇਰਾ ਛੁਡਾਉਣ ਵਾਲਾ ਪਰਮੇਸ਼ਰ ਹੈ। ਉਹ ਤਾਂ ਮੇਰੇ ਵੈਰੀ ਦੀ ਫੰਦੀ ਦੀ ਫਾਹੀ ਦੇ ਵਿੱਚ ਛੁਟਕਾਰਾ ਦੇਵੇਗਾ, ਘਾਤਕ ਮਰਜ਼ੀ ਤੋਂ ਛੁਡਾਵੇਗਾ। ਕੋਈ ਬਲਾ ਮੇਰੇ ਡੇਰੇ ਨਾ ਪਹੁੰਚੇਗੀ। ਉਹ ਮੇਰੇ ਵੈਰੀ ਇੱਕ ਰਸਤੇ ਤੋਂ ਆਣਗੇ, ਸੱਤਾਂ ਰਸਤੇ ਤਾਂ ਨਹੀਂ ਭੱਜਣਗੇ। ਤੇ ਉਹ ਆਪਣੇ ਦੂਤਾਂ ਨੂੰ ਹੁਕਮ ਦੇਗਾ ਕਿ ਮੇਰੇ ਰਾਹਾਂ ਦੇ ਵਿੱਚ ਮੇਰੀ ਨਿਗਹਿਬਾਨੀ ਕਰਨ। ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਅਸੀਂ ਪੁਕਾਰਦੇ ਹਾਂ, ਤੁਸੀਂ ਸਾਨੂੰ ਉੱਤਰ ਦਿੰਦੇ ਹੋ ਖੁਦਾ, ਕਿ ਤੁਹਾਡਾ ਕੰਨ ਭਾਰੀ ਨਹੀਂ ਕਿ ਸਾਡੀ ਆਵਾਜ਼ ਉਹਨਾਂ ਨੂੰ ਸੁਣੇ ਤੇ ਤੁਹਾਡਾ ਹੱਥ ਛੋਟਾ ਨਹੀਂ ਕਿ ਸਾਨੂੰ ਬਚਾਵੇ ਨਾ। ਤੂੰ ਸਾਨੂੰ ਬਚਾਉਂਦਾ ਹੈ, ਸਾਨੂੰ ਠਹਿਰਾਉਂਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਉਕਾਬਾਂ ਦੇ ਖੰਭ ਦੇ ਕੇ ਉਠਾਉਂਦਾ ਹੈ ਖੁਦਾ। ਜਿੱਥੇ ਜਾਂਦੇ ਤੇਰੀ ਬਰਕਤਾਂ ਸਾਡੇ ਸੰਗ ਚੱਲਦੇ ਨੇ ਖੁਦਾ। ਤੇਰਾ ਵਚਨ ਕਹਿੰਦਾ ਕਿ ਮੈਂ ਤੈਨੂੰ ਬਰਕਤਾਂ ਤੇ ਬਰਕਤਾਂ ਦਿਆਂਗਾ, ਤੇਰੇ ਵਾਧੇ ਤੇ ਵਾਧਾ ਕਰਾਂਗਾ। ਤੂੰ ਸਾਨੂੰ ਬਰਕਤਾਂ ਦਿੰਦਾ, ਤੂੰ ਸਾਨੂੰ ਵਾਧੇ ਤੇ ਵਾਧਾ ਦਿੰਦਾ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਸ਼ੇਰ ਦੇ ਬੱਚੇ ਨੂੰ ਘਾਟਾ ਪੈ ਸਕਦਾ, ਪਰ ਯਹੋਵਾ ਦੇ ਨਾਮ ਦੇ ਮੰਨਣ ਵਾਲਿਆਂ ਨੂੰ ਕਿਸੇ ਚੰਗੀ ਵਸਤ ਦੀ ਥੋੜ ਨਾ ਹੋਏਗੀ। ਤੁਹਾਡਾ ਧੰਨਵਾਦ ਕਰਦੇ ਮੇਰੇ ਜ਼ਿੰਦਾ ਸਾਮਰਥੀ ਪਰਮੇਸ਼ਰ ਪ੍ਰਭੂ, ਜਲਾਲ ਦੇ ਭਰੇ, ਸਾਮਰਥ ਦੇ ਭਰੇ ਪਵਿੱਤਰ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਸੱਚੇ ਵਾਹਿਦ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ। ਦੋਰੀ ਸ਼ਾਬਾ ਰੇ ਬੇ ਰੇ ਬੇ ਰੇ ਬੇ ਰੇ ਬੇ ਰੀ ਬਾ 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 ਰੇ ਬਾ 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 ਸੰਦਾ ਲਾ ਲਾ ਬਾ ਕੜਾ ਲਾ ਬਰੀ ਬੀ ਬੀ ਕੜਾ ਬਰੀ ਬੀ ਬਲਾ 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 ਬੀ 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 ਬੀ।
ਖੁਦਾ ਤੇਰਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜਿੰਨੇ ਇਸ ਪ੍ਰਾਰਥਨਾ ਨੂੰ ਸੁਣਦੇ ਖੁਦਾ ਤੇਰੀ ਵੱਡੀ ਬਲੇਸਿੰਗ ਉਹਨਾਂ ਦੇ ਆਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੀ ਬਰਕਤਾਂ ਖੁੱਲ ਜਾਣ ਖੁਦਾ। ਤੇ ਤੇਰਾ ਵਚਨ ਕਹਿੰਦਾ ਹੈ ਕਿ ਤੂੰ ਧਰਤੀ ਦੇ ਉੱਤੇ ਖੋਲੇਗਾ, ਮੈਂ ਸਵਰਗ ਦੇ ਵਿੱਚ ਖੋਲ ਦਿਆਂਗਾ। ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਹਨਾਂ ਬਰਕਤਾਂ ਨੂੰ ਖੋਲਦਾ ਖੁਦਾ, ਸਵਰਗ ਦਾ ਹੱਥ ਵਧਾ ਕੇ ਇਹਨਾਂ ਨੂੰ ਬਲੇਸਿੰਗ ਦੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਹਰੇਕ ਵਬਾ ਬਿਮਾਰੀ ਤੋਂ, ਪਰੇਸ਼ਾਨੀ ਤੋਂ ਆਜ਼ਾਦੀ ਦੇਣੀ ਖੁਦਾ। ਇਹ ਹਫਤਾ ਵੱਡੀ ਬਲੇਸਿੰਗ ਦਾ ਕਾਰਨ ਬਣੇ, ਵੱਡੀ ਬਰਕਤ ਦਾ ਕਾਰਨ ਬਣੇ ਖੁਦਾ, ਵੱਡੀਆਂ ਗਵਾਹੀਆਂ ਹੋਣ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਕਰਦੇ ਖੁਦਾ, ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ ਖੁਦਾ ਤੇਰੇ ਆਤਮਾ ਦੇ ਵਿੱਚ ਪਰਿਪੂਰਨ ਹੁੰਦੇ ਜਾਣ ਖੁਦਾ, ਤੇਰੇ ਆਤਮਾ ਤੇਰੀ ਪ੍ਰਾਰਥਨਾ ਚ ਵਧਣ ਮੇਰੇ ਖੁਦਾ। ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਓਰੇ ਸ਼ਾਬਾ ਰੇਬੇ ਰੇਬੇ ਸੈਂਦੇ ਲੈ ਲਬਾ ਕੜਾ ਲਬਾ ਰੇ ਬਿਰੀ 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 ਬਿਰੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਸੱਜੇ ਪੱਟ ਤੇ ਲਿਖਿਆ ਕਿ ਰਾਜਿਆਂ ਦੇ ਰਾਜਾ, ਪ੍ਰਭੂ ਦੇ ਪ੍ਰਭੂ, ਮਹਾਨ ਪਰਮੇਸ਼ਰ, ਤੁਹਾਡਾ ਨਿਆਂ ਸੱਚਾ ਕੰਮ ਸਾਥ ਨੇ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ, ਤੁਸੀਂ ਅਲਫਾ, ਤੁਸੀਂ ਓਮੇਗਾ, ਤੁਸੀਂ ਆਦਿ, ਤੁਸੀਂ ਅੰਤ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਸਾਮਰਥੀ ਪਰਮੇਸ਼ਰ, ਸਾਮਰਥ ਦੇ ਭਰੇ ਖੁਦਾ, ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਸੱਚੇ ਅਯਾਲੀ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਪ੍ਰਾਰਥਨਾ ਕਰਦਾ ਖੁਦਾ, ਇਹਨਾਂ ਜੀਵਨ ਦੇ ਵਿੱਚ ਵੱਡੇ ਅਚੰਭੇ ਕੰਮ ਹੋਣ ਖੁਦਾ, ਇਹਨਾਂ ਦੇ ਫਾਈਨਾਂਸ ਦੇ ਵਿੱਚ ਬਰਕਤ ਮਿਲੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜਿੱਥੇ ਜਾਣ ਖੁਦਾ ਤੇਰੇ ਨਾਂ ਦੀ ਮਹਿਮਾ ਕਰਨ ਖੁਦਾ, ਤੇਰੇ ਬਰਕਤਾਂ ਇਹਨਾਂ ਨੂੰ ਘੇਰੇ ਰੱਖਣ ਖੁਦਾ, ਤੇਰੀ ਦਇਆ ਇਹਨਾਂ ਨੂੰ ਘੇਰੇ ਰੱਖੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਵੱਡੀ ਬਲੇਸਿੰਗ ਹੈ, ਵੱਡੀ ਅਨੋਇੰਟਿੰਗ ਹੈ ਖੁਦਾ। ਤੇਰਾ ਧੰਨਵਾਦ ਕਰਦੇ ਮੇਰੇ ਸਾਮਰਥੀ ਖੁਦਾ, ਤੇਰਾ ਧੰਨਵਾਦ, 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 ਧੰਨਵਾਦ। ਓਰੀ ਸ਼ਾਬਾ ਰੇਬੇ ਰੇਬੇ ਰੀ ਬਾਬਾ ਬਾਬਾ ਬਾ ਰੇ ਬੇ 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 ਰੀ ਖੰਦਲਾ ਲਬਾ ਰਖਣ ਲਬਰੀ ਜ਼ੰਦਲਾ ਲਬਾ ਖੜਾ ਲਬਰੀ ਬਿਰੀ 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 ਬਿਰੀ। ਤੇਰਾ ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਖੁਦਾ, ਤੇਰਾ ਧੰਨਵਾਦ ਮੇਰੇ ਪਵਿੱਤਰ, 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 ਪਵਿੱਤਰ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੂੰ ਹੀ ਮੇਰਾ ਪਰਮੇਸ਼ਰ ਹੈ, ਤੂੰ ਹੀ ਮੇਰੇ ਛਡਾਉਣ ਵਾਲਾ, ਤੂੰ ਹੀ ਮੇਰਾ ਰੱਖਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਮਹਾਨ, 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 ਮਹਾਨ ਖੁਦਾ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੂੰ ਹੀ ਰਾਹ, ਤੂੰ ਹੀ ਸੱਚਾਈ, ਤੂੰ ਹੀ ਜਿਉਣ ਹੈ ਖੁਦਾ। ਜਿਉਣ ਦੀ ਧਾਰਾ ਤੁਹਾਡੇ ਤੋਂ ਨਿਕਲਦੀਆਂ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੂੰ ਜਿਉਣ ਦੀ ਰੋਟੀ, ਤੂੰ ਜਿਉਣ ਦਾ ਜਲ ਹੈ ਖੁਦਾ। ਜੋ ਤੁਹਾਡੇ ਨਾਂ ਨੂੰ ਮੰਨਦੇ ਨੇ ਖੁਦਾ, ਉਹਨਾਂ ਦੇ ਉੱਤੇ ਵੱਡੀ ਬਲੇਸਿੰਗ, ਵੱਡੀਆਂ ਬਰਕਤਾਂ ਹੁੰਦੀਆਂ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ, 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 ਧੰਨਵਾਦ ਮੇਰੇ ਜ਼ਿੰਦਾ ਖੁਦਾ, ਮਹਾਨ ਸਾਮਰਥੀ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜਿੰਨੇ ਇਸ ਪ੍ਰਾਰਥਨਾ ਸੁਣ ਖੁਦਾ, ਉਹਨਾਂ ਦੇ ਘਰਾਂ ਪਰਿਵਾਰਾਂ ਦੇ ਉੱਤੇ ਤੇਰੀ ਵੱਡੀ ਬਰਕਤ ਆਏ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਹਰੇਕ ਵਬਾ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦ ਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਉਹਨਾਂ ਨੂੰ ਆਜ਼ਾਦੀ ਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇ ਉਹ ਆਪਣੇ ਆਪ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਦੇ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਵਚਨ ਕਹਿੰਦਾ ਹੈ ਕਿ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥ ਦੇ ਹੇਠ ਨੀਵਾਂ ਕਰੋ, ਤਾਂ ਜੋ ਤੁਹਾਨੂੰ ਵੇਲੇ ਸਿਰ ਉੱਚਾ ਕਰੇ, ਤੇ ਆਪਣੀ ਸਾਰੀ ਚਿੰਤਾਵਾਂ ਨੂੰ ਉਸ ਉੱਤੇ ਸੁੱਟ ਦੇ, ਕਿਉਂ ਜੋ ਉਸ ਨੂੰ ਤੁਹਾਡਾ ਫਿਕਰ ਹੈ ਖੁਦਾ। ਤੂੰ ਸਾਡੀ ਫਿਕਰ ਕਰਨ ਵਾਲਾ ਪਰਮੇਸ਼ਰ ਹੈ ਖੁਦਾ। ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਖੁਦਾ, ਇਸ ਫੈਮਿਲੀ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਦੇ ਖੁਦਾ।
ਪ੍ਰੇਅਰ ਰਿਕੁਐਸਟ ਭੇਜੀ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੀ ਵੱਡੀ ਅਨੋਇੰਟਿੰਗ ਆਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ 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 ਖੁਦਾ। ਤੇਰੀ ਵੱਡੀ ਬਲੇਸਿੰਗ, ਤੇਰਾ ਅਭਿਸ਼ੇਕ ਨੂੰ ਰਿਲੀਜ਼ ਕਰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸਾਰੇ ਬਵਾ ਬਿਮਾਰੀ ਪਰੇਸ਼ਾਨੀ ਖਤਮ ਹੋ ਜਾਣ ਖੁਦਾ ਪਿਤਾ। ਰਬਾ ਸੰਦਾ ਲਾ ਲਾ ਕੜਾ ਲਾ ਬਰੀ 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 ਰਿਸ਼ਾ ਬਾ ਰੇ ਬੇ ਰੇ ਬੇ ਰੇ ਬੇ ਰੇ ਬੇ ਰੇ ਖੰਦਾ ਲਾ ਲਾ ਰਾ ਕੰਦ ਲਾ ਲੇ ਬੇ ਰੇ ਖਲਾ ਲਾ ਰਾ ਬਾ ਸ਼ੰਦਾ ਲਾ ਲਾ ਰਾ ਰੇ ਬੇ ਰੇ ਬੇ ਰੇ ਬੇ ਰੇ ਬੇ ਓ ਰੇ ਬੇ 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 ਓ ਰਾ ਬਾ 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 ਰਿਸ਼ਾ ਬਾ ਰੇ ਬੇ ਰੇ ਬੇ ਰੇ ਬਾ ਸੰਦਾ ਲਾ ਲਾ ਬਾ ਕੜਾ ਲਾ ਬਾ ਰੇ ਬੇ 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 ਰੇ ਬੇ। ਤੁਹਾਡਾ ਧੰਨਵਾਦ, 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 ਧੰਨਵਾਦ। Hallelujah, praise the Lord Jesus. ਜ਼ਿੰਦਾ ਖੁਦਾ, ਤੇਰਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੇ ਵੱਡੇ ਅਨੋਇੰਟਿੰਗ ਨੂੰ ਰਿਲੀਜ਼ ਕਰ ਖੁਦਾ, ਤੇਰਾ ਮਸਹ ਇਹਨਾਂ ਦੇ ਉੱਤੇ ਉਤਰ ਆਏ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਤੇਰੀ ਆਤਮਾ ਦੇ ਵਿੱਚ ਭਰ ਜਾਣ ਖੁਦਾ, ਤੇਰੇ ਨਏ ਵਿਸ਼ਵਾਸ ਦੇ ਨਾਲ ਭਰ ਜਾਣ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਕਰਦੇ ਖੁਦਾ। ਤੇਰੇ ਵਚਨ 'ਚ ਲਿਖਿਆ ਕਿ ਧਰਮੀ ਜਨ ਦੀ ਪ੍ਰਾਰਥਨਾ ਦਾ ਬਹੁਤ ਅਸਰ ਹੁੰਦਾ ਹੈ। ਜਿਸ ਤਰ੍ਹਾਂ ਏਲੀਆ ਨੇ ਪ੍ਰਾਰਥਨਾ ਕੀਤੀ ਤੇ ਆਕਾਸ਼ ਨੇ ਵਰਖਾ ਨਾ ਵਰਾਈ ਖੁਦਾ, ਤੇ ਉਸਨੇ ਮੁਰਦਿਆਂ ਨੂੰ ਜਿਵਾਲਿਆ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੇ ਧਰਮੀ ਦਿਲ ਤੋਂ ਪ੍ਰਾਰਥਨਾ ਕਰੇ, ਸੱਚੇ ਮਨ ਤੋਂ ਪ੍ਰਾਰਥਨਾ ਕਰੇ ਖੁਦਾ, ਤੇ ਉਹ ਪ੍ਰਾਰਥਨਾ ਉਹਨੂੰ ਜੋ ਜਿਸ ਦੇ ਲਈ ਪ੍ਰਾਰਥਨਾ ਕਰੇਗਾ, ਉਸਦੇ ਪਾਪਾਂ ਨੂੰ ਮਾਫੀ ਮਾਫੀ ਦੇਵੇਗੀ ਤੇ ਉਸ ਨੂੰ ਉੱਠ ਕੇ ਖੜਾ ਕਰੇਗੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇਹਨਾਂ ਜ਼ਿੰਦਗੀਆਂ ਦੇ ਲਈ ਪ੍ਰਾਰਥਨਾ ਕਰਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ, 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 ਧੰਨਵਾਦ ਮੇਰੇ ਜ਼ਿੰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਆ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮਹਾਨ ਖੁਦਾ, ਮਹਾਨ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੀ ਬੇਟੀ ਰਾਣੀ ਦੇ ਲਈ ਪ੍ਰਾਰਥਨਾ ਕਰਦਾ ਖੁਦਾ, ਜਿਸ ਨੇ ਪ੍ਰੇਅਰ ਰਿਕੁਐਸਟ ਭੇਜੀ ਖੁਦਾ, ਤੇਰੇ ਵੱਡੀ ਬਲੇਸਿੰਗ ਆਏ ਖੁਦਾ, ਸਾਰੇ ਪਰੇਸ਼ਾਨੀਆਂ ਔਕੜਾਂ ਖਤਮ ਹੋ ਜਾਣ ਖੁਦਾ, ਤੇਰੇ ਵੱਡੀ ਬਲੇਸਿੰਗ ਨੂੰ ਘੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੋ ਤੂੰ ਇਸ ਦੇ ਲਈ ਠਹਿਰਾਇਆ ਖੁਦਾ, ਉਸ ਦੀ ਜ਼ਿੰਦਗੀ ਦੇ ਵਿੱਚ ਪੂਰਾ ਹੋਏ ਖੁਦਾ, ਕਿਉਂਕਿ ਤੇਰੇ ਵਚਨ ਚ ਲਿਖਿਆ ਕਿ ਜੋ ਬਾਣੀ ਯਹੋਵਾ ਨੇ ਤੇਰੇ ਵਿਖੇ ਆਖੇ ਨੇ, ਉਹਨਾਂ ਨੂੰ ਜਲਦੀ ਹੀ ਪੂਰਾ ਕਰੇਗਾ।